ਦੋਸਤੋ ਨਮਸਕਾਰ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਆਪਣੀ ਆਪਣੀ ਜਗ੍ਹਾ ਤੇ ਠੀਕ ਹੋਵੋਗੇ। ਦੋਸਤੋ, ਇੱਕ ਨਵੀਂ ਵੀਡੀਓ ਹੋਰ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਜਿਨ੍ਹਾਂ ਦਾ ਭਾਰ ਜ਼ਰੂਰਤ ਤੋਂ ਜ਼ਿਆਦਾ ਹੈ, ਕੁਇੰਟਲ ਹੈ, ਸਵਾ ਕੁਇੰਟਲ ਹੈ। ਦੋਸਤੋ, ਉਹਨਾਂ ਵਾਸਤੇ ਕੁਝ ਚੀਜ਼ਾਂ ਨੇ, ਦੇਸੀ ਚੀਜ਼ਾਂ ਲਓ, ਵਰਤੋ, ਖਾਓ, ਤੁਹਾਡਾ ਵਜ਼ਨ ਲਾਜ਼ਮੀ ਘਟੇਗਾ। ਜਿਹਦੇ ਵਿੱਚ ਕੁਟਕੀ 100 ਗ੍ਰਾਮ, ਅਮਰਵੇਲ 100 ਗ੍ਰਾਮ, ਅਲਸੀ ਦੇ ਬੀਜ 100 ਗ੍ਰਾਮ, ਸੁੰਢ, ਸੁੱਕਿਆ ਹੋਇਆ ਅਦਰਕ ਦਾ ਪਾਊਡਰ ਜਿਹਨੂੰ ਆਪਾਂ ਕਹਿੰਦੇ ਸੁੰਢ 50 ਗ੍ਰਾਮ, ਫਟਕੜੀ 20 ਗ੍ਰਾਮ। ਇਹ ਸਾਰਿਆਂ ਨੂੰ ਕੁੱਟ ਪੀਸ ਲਓ। ਦੋਸਤੋ, ਜਦੋਂ ਅਸੀਂ ਮਿਕਸੀ ਦੇ ਵਿੱਚ ਇਹਨਾਂ ਨੂੰ ਕੁੱਟ ਪੀਸਦੇ ਹਾਂ ਤਾਂ ਇਹ ਮੋਟਾ ਦਰਦਰਾ ਵਿੱਚ ਰਹਿ ਜਾਂਦਾ ਹੈ। ਇਸ ਨੂੰ ਕੁੱਟ ਪੀਸ ਲਓ, ਇੱਕ ਜਾਨ ਕਰ ਲਓ। ਦੋਸਤੋ, ਇਸ ਨੂੰ ਕੱਪੜ ਛਾਣ ਕਰੋ। ਕੱਪੜ ਛਾਣ ਕਰਨ ਤੋਂ ਬਾਅਦ ਜਦੋਂ ਇਹ ਬਿਲਕੁਲ ਸੁਰਮੇ ਦੀ ਤਰ੍ਹਾਂ ਹੋ ਜਾਂਦਾ, ਇੱਕ ਜਾਨ ਹੋ ਜਾਂਦਾ ਹੈ, ਤਾਂ ਦਵਾਈ ਦੀ ਜਿਹੜੀ ਮਾਰਕੀਟ ਹੈ ਉਹ ਥੋੜ੍ਹੀ ਜਿਹੀ ਵਧੀਆ ਬਣ ਜਾਂਦੀ ਹੈ, ਅੱਛੀ ਦਵਾਈ ਬਣ ਜਾਂਦੀ ਹੈ। ਉਹੀ ਦਵਾਈ ਹੁੰਦੀ ਹੈ, ਕੁੱਟਣ ਪੀਸਣ ਦਾ ਹੀ ਫਰਕ ਹੁੰਦਾ ਹੈ। ਕੁੱਟੋ ਪੀਸੋ ਅੱਛੀ ਤਰ੍ਹਾਂ, ਸਵੇਰ ਖਾਣਾ ਖਾਣ ਤੋਂ ਬਾਅਦ ਅੱਧਾ ਚਮਚਾ ਤੁਸੀਂ ਲਓ, ਜਾਂ ਫਿਰ ਸਵੇਰ ਖਾਣਾ ਖਾਣ ਤੋਂ ਬਾਅਦ ਨਹੀਂ ਲੈਣਾ ਤਾਂ ਅੱਧਾ ਚਮਚਾ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਦਿਓ। ਦੋਸਤੋ, ਇਹ ਬਹੁਤ ਹੀ ਅੱਛੀ ਗੱਲ ਹੈ। ਜੇ ਤੁਸੀਂ ਰਾਤ ਨੂੰ ਪਾਣੀ ਦੇ ਵਿੱਚ ਭਿਉਂਦੇ ਹੋ ਤਾਂ ਸਵੇਰ ਉੱਠ ਕੇ ਉਸਦਾ ਖਾਲੀ ਪੇਟ ਪਾਣੀ ਪੀ ਲਓ। ਇਹ ਬਹੁਤ ਹੀ ਵਧੀਆ ਤਰੀਕਾ ਹੈ ਦੋਸਤੋ। ਕਈ ਵਾਰੀ ਅਸੀਂ ਖਾਣਾ ਖਾ ਕੇ ਕਾਹਲ ਦੇ ਵਿੱਚ ਹੁੰਦੇ ਹਾਂ, ਕਿਤੇ ਆਣੇ ਜਾਂਦੇ ਹਾਂ, ਇਹਨੂੰ ਤੁਸੀਂ ਸਵੇਰ ਖਾਲੀ ਪੇਟ ਪੀ ਲਓ, ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਜੋ ਮਰਜ਼ੀ ਖਾਓ ਪੀਓ। ਅੱਜ ਦੀ ਵੀਡੀਓ ਇੰਨੀ ਹੈ ਬਸ ਦੋਸਤੋ, ਸਮਾਪਤ ਕਰਦੇ ਹਾਂ। ਲਾਈਕ ਸ਼ੇਅਰ ਕਰੋ, ਕਮੈਂਟ ਕਰੋ। ਧੰਨਵਾਦ।